ATM cabin ਦੇ ਅੰਦਰ ਅਤੇ ਬਾਹਰ ਲੋਕਾਂ ਦੀ ਮਦਦ ਕਰਨ ਦਾ ਝਾਂਸਾ ਦੇ ਕੇ ਇੱਕ ਮੁਲਜ਼ਮ ਵੱਲੋਂ ਲੋਕਾਂ ਨਾਲ ਲੱਖਾਂ ਦੀ ਠੱਗੀ ਮਾਰ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਫੇਜ਼ ਗਿਆਰਾਂ ਥਾਣਾ ਪੁਲਿਸ ਨੇ ਮੋਹਿਤ ਅਤੇ ਤੀਹ ਹੋਰਨਾਂ ਸ਼ਿਕਾਇਤਕਰਤਾਵਾਂ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਮੋਹਿਤ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਅਣਪਛਾਤਾ ਮੁਲਜ਼ਮ ATM cabin ਦੇ ਅੰਦਰ ਜਾਂ ਬਾਹਰ ਉਹਨਾਂ ਨੂੰ ਮਿਲਿਆ, ਜੋ ਚਲਾਕੀ ਨਾਲ ਕੁਝ ਸਮੇਂ ਲਈ ATM machine ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਬਣਾ ਦਿੰਦਾ ਸੀ। ਜਦੋਂ ਵਿਅਕਤੀ ATM machine ਤੋਂ ਪੈਸੇ ਨਹੀਂ ਕਢਵਾ ਪਾਉਂਦੇ, ਤਾਂ ਉਸ ਸਮੇਂ ਉਹ ਉਹਨਾਂ ਦੇ ਕੋਲ ਆ ਕੇ ਉਹਨਾਂ ਦੀ ਮਦਦ ਕਰਨ ਦਾ ਝਾਂਸਾ ਦਿੰਦੇ ਹੋਏ ਉਹਨਾਂ ਦਾ ATM ਬਦਲ ਕੇ ਉਹਨਾਂ ਦੇ ATM ਤੋਂ ਨਕਦੀ ਕਢਵਾ ਲੈਂਦਾ ਸੀ। ਇਸੇ ਤਰ੍ਹਾਂ ਨਾਲ ਮੁਲਜ਼ਮ ਨੇ ਕਰੀਬ ਇਕੱਤੀ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੈ। ATM cabin ਦੇ ਅੰਦਰ ਅਤੇ ਬਾਹਰ ਲੋਕਾਂ ਦੀ ਮਦਦ ਕਰਨ ਦਾ ਝਾਂਸਾ ਦੇ ਕੇ ਇੱਕ ਮੁਲਜ਼ਮ ਵੱਲੋਂ ਲੋਕਾਂ ਨਾਲ ਲੱਖਾਂ ਦੀ ਠੱਗੀ ਮਾਰ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਫੇਜ਼ ਗਿਆਰਾਂ ਥਾਣਾ ਪੁਲਿਸ ਨੇ ਮੋਹਿਤ ਅਤੇ ਤੀਹ ਹੋਰਨਾਂ ਸ਼ਿਕਾਇਤਕਰਤਾਵਾਂ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਮੋਹਿਤ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਅਣਪਛਾਤਾ ਮੁਲਜ਼ਮ ATM cabin ਦੇ ਅੰਦਰ ਜਾਂ ਬਾਹਰ ਉਹਨਾਂ ਨੂੰ ਮਿਲਿਆ, ਜੋ ਚਲਾਕੀ ਨਾਲ ਕੁਝ ਸਮੇਂ ਲਈ ATM machine ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਬਣਾ ਦਿੰਦਾ ਸੀ। ਜਦੋਂ ਵਿਅਕਤੀ ATM machine ਤੋਂ ਪੈਸੇ ਨਹੀਂ ਕਢਵਾ ਪਾਉਂਦੇ, ਤਾਂ ਉਸ ਸਮੇਂ ਉਹ ਉਹਨਾਂ ਦੇ ਕੋਲ ਆ ਕੇ ਉਹਨਾਂ ਦੀ ਮਦਦ ਕਰਨ ਦਾ ਝਾਂਸਾ ਦਿੰਦੇ ਹੋਏ ਉਹਨਾਂ ਦਾ ATM ਬਦਲ ਕੇ ਉਹਨਾਂ ਦੇ ATM ਤੋਂ ਨਕਦੀ ਕਢਵਾ ਲੈਂਦਾ ਸੀ। ਇਸੇ ਤਰ੍ਹਾਂ ਨਾਲ ਮੁਲਜ਼ਮ ਨੇ ਕਰੀਬ ਇਕੱਤੀ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੈ।